ਮੇਰੀ ਕੀ ਔਕਾਤ ਤੇਰਾ ਜਾਗਾ ਕਰਵਾਉਣ ਦੀ, ਸਾਡੀ ਕੀ ਔਕਾਤ ਤੇਰਾ ਜਾਗਾ ਕਰਵਾਉਣ ਦੀ। ਮਿਹਰਾਂ ਵਾਲੀਏ ਤੂੰ ਆਪ ਹੀ ਕਰਾਈ ਜਾਨੀ ਏ, ਸਾਡਾ ਤਾਂ ਬਸ ਇੱਕ ਨਾਂ ਹੋ ਰਿਹਾ ਹੈ। ਮਿਹਰਾਂ ਵਾਲੀਏ ਤੂੰ ਮਿਹਰਾਂ ਬਰਸਾਈ ਜਾਨੀ ਏ, ਵਾਲੀਏ ਤੂੰ ਮਿਹਰਾਂ ਬਰਸਾਈ ਜਾਨੀ ਏ। ਮੈਂ ਇੱਕ ਬਹੁਤ ਹੀ ਵਧੀਆ ਸਿੰਗਰ ਤਾਂ ਨਹੀਂ ਕਹਿ ਸਕਦੇ, ਪਰ ਮੇਰੇ ਤੇ ਮਾਈ ਦੀਆਂ ਮੌਜਾਂ ਨੇ, ਜਿਸ ਦੀਆਂ ਦੀ ਅਸੀਂ ਕਿ ਅ, ਉਹਦੀਆਂ ਮੌਜਾਂ ਦਾ ਆਨੰਦ ਮਾਣ ਰਹੇ ਹਾਂ।
ਕਿੰਨੇ ਕਿੰਨੀ ਉਮਰ ਦੇ ਵਿੱਚ ਜੋ ਇਸ ਲਾਈਨ ਦੇ ਵਿੱਚ ਆ ਗਏ ਸੀ?
ਅਸੀਂ ਤਕਰੀਬਨ ਇਸ ਲਾਈਨ ਦੇ ਵਿੱਚ ਮੈਂ ਅ, ਵੀਹ ਕੁ ਸਾਲ ਤੋਂ ਉੱਪਰ ਇਸ ਲਾਈਨ ਦੇ ਵਿੱਚ ਆ ਗਿਆ।
ਕੀ ਐਸਾ ਉੱਥੇ ਗਾਉਂਦੇ ਹੋ ਕਿ ਉਹ ਇੰਨਾ ਪਿਆਰ ਦੇ ਦਿੰਦੇ ਆ? ਕਿਹੜੀ ਐਸੀ ਭੇਟ ਗਾਉਂਦੇ ਹੋ ਜਾਂ ਕਿਹੜੀ ਐਸੀ ਕਵਾਲੀ ਗਾਉਂਦੇ ਹੋ?
ਮੇਰੀ ਮਾਂ ਦੇ ਰੰਗ ਨਿਆਰੇ ਜੀ ਭਗਤੋ, ਮੇਰੀ ਮਾਂ ਦੇ ਰੰਗ ਨਿਆਰੇ, ਮੇਰੀ ਮਾਂ ਦੇ ਰੰਗ ਨਿਆਰੇ ਜੀ ਭਗਤੋ, ਮਾਂ ਦੇ ਰੰਗ ਨਿਆਰੇ। ਜਿਸ ਤੇ ਕਰਦੀ ਨਜ਼ਰ ਮਿਹਰ ਦੀ, ਜਿਸ ਤੇ ਕਰਦੀ ਨਜ਼ਰ ਮਿਹਰ ਦੀ, ਕਰਦੀ ਵਾਰੇ ਨਿਆਰੇ। ਮੇਰੀ ਮਾਂ ਦੇ ਰੰਗ ਨਿਆਰੇ ਜੀ ਭਗਤੋ, ਮਾਂ ਦੇ ਰੰਗ ਨਿਆਰੇ। ਪੰਜ ਵਾਰੀ ਸੋਨੇ ਦੀ ਮੁੰਦੀ ਬੀਬੀ ਬਿੰਦਰ ਦੇਵਾ ਜੀ, ਭਗਤ ਸੁਰਿੰਦਰ ਜੀ ਆਪਣੇ ਸ਼ੁਭ ਹੱਥਾਂ ਦੇ ਨਾਲ ਜਗਰਾਤੇ ਵਿੱਚ ਜਿਨ੍ਹਾਂ ਨੇ ਸਾਨੂੰ ਪਾਈ ਹੈ।
ਕਿੰਨੇ ਭਜਨ ਹੁਣ ਤੱਕ ਜੋ ਆ ਚੁੱਕੇ ਆ ਮਾਰਕੀਟ ਦੇ ਵਿੱਚ ਤੁਹਾਡੇ?
ਮਾਰਕੀਟ ਦੇ ਵਿੱਚ ਮੇਰੇ ਬਹੁਤ ਸ਼ਬਦ ਜੋ ਲਾਂਚ ਹੋ ਚੁੱਕੇ ਨੇ, ਮੇਰੇ ਕੋਲ ਕੋਈ ਗਿਣਤੀ ਨਹੀਂ ਕਿ ਫਕੀਰਾਂ ਵਾਲਾ ਹਾਲ, ਫਕੀਰਾਂ ਵਾਲਾ ਬਾਣਾ।
ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਤੁਹਾਨੂੰ ਮਿਲਾਨ ਜਾ ਰਹੇ ਹਾਂ ਐਸੀ ਖੂਬਸੂਰਤ ਆਵਾਜ਼ ਰਾਜਦੀਪ ਅਟਵਾਲ, ਜੋ ਕਿ ਫਿਲੌਰ ਸ਼ਹਿਰ ਤੋਂ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਤਾਂ ਹੁਣ ਵੱਡੀਆਂ ਸਟੇਜਾਂ ਦੇ ਉੱਤੇ ਗੁਣਗਾਨ ਕਰ ਰਹੇ ਆ। ਸਾਡੇ ਨਾਲ ਰਾਜਦੀਪ ਅਟਵਾਲ ਜੀ ਸਾਡੇ ਨਾਲ ਮੌਜੂਦ ਹੈ। ਬਹੁਤ ਬਹੁਤ ਸਵਾਗਤ ਹੈ ਸਾਡੇ The Chirag News ਵਿੱਚ।
ਮੈਂ ਬਹੁਤ ਧੰਨਵਾਦੀ ਹਾਂ The Chirag News Ludhiana ਵਾਲਿਆਂ ਦਾ, ਜਿਹੜੇ ਕਿ ਆਪਣੇ ਕੀਮਤੀ ਵਕਤ 'ਚ ਵਕਤ ਕੱਢ ਕੇ ਅੱਜ ਮੇਰੀ ਇੰਟਰਵਿਊ ਕਰਨ ਆਏ ਨੇ। ਸੋ ਬਹੁਤ ਬਹੁਤ ਧੰਨਵਾਦ।
ਰਾਜਦੀਪ ਅਟਵਾਲ ਜੀ, ਕਿਸ ਤਰ੍ਹਾਂ ਜ਼ਿੰਦਗੀ 'ਚ ਸ਼ੁਰੂਆਤ ਕੀਤੀ, ਸਿੰਗਿੰਗ ਲਾਈਨ ਕਿਉਂ ਚੂਜ਼ ਕਰ ਲਈ ਤੁਸੀਂ?
ਮੈਂ ਇਹ ਨਹੀਂ ਕਹਿ ਸਕਦਾ ਕਿ ਇਹ ਮਾਈ ਦੀਆਂ ਮੌਜਾਂ ਨੇ ਸਾਰੀਆਂ ਮੇਰੇ ਤੇ, ਔਰ ਮਾਈ ਨੇ ਆਪਣੇ ਚਰਨਾਂ ਨਾਲ ਮੈਨੂੰ ਜੋੜੀ ਰੱਖਿਆ। ਮੇਰਾ ਛੋਟਾ ਜਿਹਾ ਪਿੰਡ ਹੈ ਬਠਿੰਡੇ ਜ਼ਿਲ੍ਹੇ ਵਿੱਚ ਆਕਲੀਆ ਕਲਾਂ, ਅਤੇ ਉੱਥੋਂ ਚੱਲ ਕੇ ਸਫ਼ਰ ਸ਼ੁਰੂ ਕਰਕੇ ਮੈਂ ਉਸਤਾਦ ਜੀ ਸ- ਜਨਾਬ ਜਸਪਾਲ ਬਰਗਾੜੀ ਦੀ ਰਹਿਮਤ ਤੇ ਬਰਸਾਤ ਨਾਲ ਇਸ ਤੱਕ ਪਹੁੰਚਾ, ਅਤੇ ਅੱਜ ਮੈਂ ਇੱਕ ਬਹੁਤ ਹੀ ਵਧੀਆ ਸਿੰਗਰ ਤਾਂ ਨਹੀਂ ਕਹਿ ਸਕਦੇ, ਪਰ ਮੇਰੇ ਤੇ ਮਾਈ ਦੀਆਂ ਮੌਜਾਂ ਨੇ, ਜਿਸ ਦੀਆਂ ਦੀ ਅਸੀਂ ਕਿ ਅ, ਉਹਦੀਆਂ ਮੌਜਾਂ ਦਾ ਆਨੰਦ ਮਾਣ ਰਹੇ ਹਾਂ। ਔਰ ਵੱਖ-ਵੱਖ ਦਰਬਾਰਾਂ 'ਤੇ ਗਾ ਕੇ ਆਪਣਾ ਵਧੀਆ ਜੀਵਨ ਬਤੀਤ ਕਰ ਰਹੇ।
ਕਿੰਨੇ ਕਿੰਨੀ ਉਮਰ ਦੇ ਵਿੱਚ ਜੋ ਇਸ ਲਾਈਨ ਦੇ ਵਿੱਚ ਆ ਗਏ ਸੀ ਤੁਸੀਂ?
ਅਸੀਂ ਤਕਰੀਬਨ ਇਸ ਲਾਈਨ ਦੇ ਵਿੱਚ ਮੈਂ ਵੀਹ ਕੁ ਸਾਲ ਤੋਂ ਉੱਪਰ ਇਸ ਲਾਈਨ ਦੇ ਵਿੱਚ ਆ ਗਿਆ।
ਪਹਿਲੀ ਸਟੇਜ ਕਿੱਥੇ ਸਾਂਝੀ ਕੀਤੀ ਤੁਸੀਂ, ਕਿਹੜੇ ਦਰਬਾਰ ਦੇ ਉੱਤੇ ਹਾਜ਼ਰੀ ਲਗਾਈ ਸੀ?
ਪਹਿਲੀ ਸਟੇਜ ਇੱਧਰ ਨਹੀਂ ਸੀ, ਵਿਆਹ ਦੀ ਸਟੇਜ ਸੀ। ਅਸੀਂ ਉੱਥੇ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਜਦੋਂ ਸੰਗਤ ਨੇ, ਜਦੋਂ ਬਰਾਤੀਆਂ ਨੇ ਮੈਨੂੰ ਪੈਸੇ ਦਿੱਤੇ ਤਾਂ ਮੈਨੂੰ ਪੈਸਿਆਂ ਨਾਲ ਸਾਰਿਆਂ ਨਾਲ ਲੁਕੋਤਾ। ਇਹ ਸਾਰੀ ਮਾਈ ਦੀ ਮੌਜ ਹੈ। ਉਸ ਟਾਈਮ 'ਤੇ ਪਤਾ ਨਹੀਂ ਸੀ ਕਿ ਮੈਂ ਵੀ ਸਿੰਗਰ ਬਣਨਾ।
ਨਹੀਂ, ਵਿਆਹ ਦੇ ਉੱਤੇ ਕੀ ਗਾਇਆ ਸੀ ਤੁਸੀਂ?
ਇਹ ਤੇ ਮੇਰੇ ਯਾਦ ਨਹੀਂ, ਬਹੁਤ ਪੁਰਾਣੀ ਗੱਲ ਹੈ ਜੀ, ਘੱਟ ਤੋਂ ਘੱਟ ਇਹ ਵੀਹ ਸਾਲ ਤੋਂ ਉੱਪਰ ਪੁਰਾਣੀ ਗੱਲ ਹੈ ਜੀ।
ਮਤਲਬ ਕਿ ਜਦੋਂ ਪਹਿਲੀ ਵਾਰੀ ਪਿਆਰ ਮਿਲਿਆ ਮਹਾਮਾਈ ਦੀ ਕਿਰਪਾ ਨਾਲ ਤਾਂ ਕਿੰਨਾ ਮਾਣ ਮਹਿਸੂਸ ਹੋਇਆ?
ਬਹੁਤ ਹੀ ਜ਼ਿਆਦਾ ਮਹਿਸੂਸ ਹੋਇਆ, ਮੈਨੂੰ ਇੱਦਾਂ ਲੱਗਿਆ ਕਿ ਸਾਰੀ ਦੁਨੀਆ ਹੀ ਇਹ ਹੈ ਜੀ।
ਉਸ ਤੋਂ ਬਾਅਦ ਫਿਰ ਅੱਗੇ ਕਿਸ ਤਰ੍ਹਾਂ ਸਟਰਗਲ ਹੋਇਆ ਜ਼ਿੰਦਗੀ ਦੇ ਵਿੱਚ, ਕੀ ਕੀ ਕਰਨਾ ਪਿਆ ਆਪਣਾ ਸਿੰਗਿੰਗ ਲਾਈਨ ਦੇ ਵਿੱਚ, ਕਿਸ ਤਰ੍ਹਾਂ ਅੱਗੇ ਸਟਰਗਲ ਹੋਇਆ?
ਮੈਂ ਜੀ ਪਹਿਲਾਂ ਵੀ ਦੱਸ ਚੁੱਕਿਆ, ਮੇਰੇ ਫਾਦਰ ਸਾਹਿਬ ਸਰਦਾਰ ਮੱਖਣ ਸਿੰਘ ਜੀ ਅਤੇ ਸਰਦਾਰਨੀ ਗੁਰਦੀਪ ਕੌਰ, ਜਿਹਨਾਂ ਦੇ ਗ੍ਰਹਿ ਵਿਖੇ ਮੇਰਾ ਜਨਮ ਹੋਇਆ ਅਤੇ ਅਸੀਂ ਚਾਰ ਭੈਣ ਭਾਈ ਹਾਂ ਔਰ ਪਰਿਵਾਰ ਦੇ ਵਿੱਚ ਚਾਚੇ, ਭੂਆ ਔਰ ਆਂਢ ਗੁਆਂਢ ਸਾਰੇ ਮੈਨੂੰ ਬਹੁਤ ਲਵ ਕਰਦੇ ਸੀ ਔਰ ਕਰਦੇ ਰਹਿਣਗੇ। ਅਤੇ ਹੌਲੀ ਹੌਲੀ ਸਿੰਗਿੰਗ ਲਾਈਨ ਦੇ ਵਿੱਚ ਪਲੱਸ ਟੂ ਤੋਂ ਬਾਅਦ 'ਚ, ਪਲੱਸ ਟੂ ਮੈਂ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਜਿੱਥੋਂ ਕਰਕੇ, ਉਸ ਤੋਂ ਬਾਅਦ 'ਚ ਮੈਂ ਇੱਥੇ ਫਿਲੌਰ ਸ਼ਹਿਰ ਵਿੱਚ ਸਰਦਾਰ ਹਾਕਮ ਸਿੰਘ ਜੀ, ਜਿਹੜੇ ਕਿ ਮੇਰੇ ਚਾਚਾ ਜੀ ਵੀ ਲੱਗਦੇ ਸਨ ਔਰ ਮੇਰੇ ਦੋਸਤ ਵੀ ਸਨ, ਉਹਨਾਂ ਦੇ ਰਹਿਮਤਾਂ ਦੇ ਬਰਸਾਤ ਨਾਲ ਅਸੀਂ ਫਿਲੌਰ ਆ ਗਏ। ਉਹਨਾਂ ਦੀ ਡਿਊਟੀ ਇੱਥੇ ਹੁੰਦੀ ਸੀ ਅਤੇ ਸਾਨੂੰ ਹੌਲੀ ਹੌਲੀ ਇੱਦਾਂ ਹੀ ਬਸ ਅਗਾਂਹ ਐਪਰੀਸ਼ੀਏਟ ਹੁੰਦੇ ਗਏ ਅਤੇ ਵੱਖ ਵੱਖ ਦਰਬਾਰਾਂ 'ਤੇ ਮਾਤਾ ਰਾਣੀ ਦੇ ਜਾਗਰਣਾਂ ਵਿੱਚ ਸਾਡੀਆਂ ਬਹੁਤ ਹਾਜ਼ਰੀਆਂ ਮਹਾਮਾਈ ਨੇ ਲਵਾਈਆਂ।
ਫਿਲੌਰ ਦੇ ਵਿੱਚ ਬਹੁਤ ਵੱਡਾ ਦਰਬਾਰ ਹੈ ਮਈਆ ਦਰਬਾਰ, ਕਿਆ ਉੱਥੇ ਵੀ ਹਾਜ਼ਰੀ ਲਗਾਈ ਹੈ?
ਹਾਂਜੀ ਹਾਂ, ਉੱਥੇ ਵੀ, ਹਾਂਜੀ ਹਾਂ, ਸਾਡੇ ਵੱਡੇ ਵੀਰ ਬਿੱਟੂ ਭਾਜੀ, ਜਿਨ੍ਹਾਂ ਦੀ ਰਹਿਮਤਾਂ ਦੇ ਬਰਸਾਤ ਤਕਰੀਬਨ ਮੇਰੀ ਹਰ ਸਾਲ ਉੱਥੇ ਹਾਜ਼ਰੀ ਲੱਗਦੀ ਹੈ।
ਮਤਲਬ ਕਿ ਅ, ਪਗੜੀ ਮਿਲੀ ਹੋਈ ਹੈ?
ਨਹੀਂ, ਉੱਥੋਂ ਦੀ ਪਗੜੀ ਨਹੀਂ ਜੋ, ਬਿੱਟੂ ਭਾਜੀ ਹੋਣੀ ਸਾਨੂੰ ਬਹੁਤ ਲਵ ਕਰਦੇ ਨੇ ਜੀ ਔਰ ਮਈਆ ਭਗਵਾਨ ਦੇ ਦਰਬਾਰ 'ਤੇ ਜਿੰਨੇ ਵੀ ਸੇਵਾਦਾਰ ਨੇ ਮੈਨੂੰ ਬਹੁਤ ਲਵ ਕਰਦੇ ਨੇ।
ਹੋਰ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਜੋ ਪਿਆਰ ਮਿਲਿਆ ਹੁਣ ਤੱਕ, ਕਿੰਨੀ ਪਬਲਿਕ ਦੇ ਵਿੱਚ ਤੁਸੀਂ ਜਾ ਚੁੱਕੇ ਹੋ ਗਾਣ ਨੂੰ?
ਮੈਂ ਇਸ ਤੋਂ ਪਹਿਲਾਂ ਜੀ ਮੈਂ ਮੈਨੂੰ ਯਾਦ ਹੀ ਨਹੀਂ ਹੈਗਾ ਔਰ ਮੈਨੂੰ ਇੰਨਾ ਕੁ ਪਿਆਰ ਮਿਲਿਆ ਦਰਬਾਰਾਂ ਵਿੱਚੋਂ ਔਰ ਪੰਜ ਵਾਰੀ ਸੋਨੇ ਦੀ ਮੁੰਦੀ ਬੀਬੀ ਬਿੰਦਰ ਦੇਵਾ ਜੀ, ਭਗਤ ਸੁਰਿੰਦਰ ਜੀ ਆਪਣੇ ਸ਼ੁਭ ਹੱਥਾਂ ਦੇ ਨਾਲ ਜਗਰਾਤੇ ਵਿੱਚ ਜਿਨ੍ਹਾਂ ਨੇ ਸਾਨੂੰ ਪਾਈ ਹੈ ਔਰ ਬੀਬੀ ਮੀਨਾ ਦੇਵਾ ਜੀ ਗੁਰੂ ਹਰਰਾਏ ਨਗਰ ਲੁਧਿਆਣਾ ਤੋਂ, ਉਹਨਾਂ ਨੇ ਵੀ ਆਪਣੇ ਚੱਲਦੇ ਜਗਰਾਤੇ ਵਿੱਚ ਇਹ ਜੋ ਅੱਜ ਮੇਰੇ ਘੜੀ ਗੁੱਟ 'ਤੇ ਬੰਨੀ ਹੋਈ ਹੈ, ਇਹ ਵੀ ਉਹਨਾਂ ਨੇ ਪਾਈ ਹੈ। ਔਰ ਇਸ ਤੋਂ ਬਾਅਦ ਬਹਾਦਰ ਕੇ ਪਿੰਡ ਤੋਂ ਉਹਨਾਂ ਨੇ ਵੀ ਸਾਨੂੰ ਇੱਕ ਸੋਨੇ ਦੀ ਘੜੀ ਜੋ ਹੈ ਉਹਨਾਂ ਨੇ ਸਾਨੂੰ ਸਨ- ਸਨਮਾਨਿਤ ਕੀਤਾ।
ਮਤਲਬ ਖੁਸ਼ ਤੁਸੀਂ ਕਹਿਣਾ ਕਿ ਦਰਬਾਰਾਂ ਦੇ ਉੱਤੇ ਖੁਸ਼ ਹੋ ਕੇ ਸੋਨੇ ਦੀਆਂ ਮੁੰਦਰੀਆਂ ਵੀ ਮਿਲੀਆਂ ਹੈਗੀਆਂ, ਜੋ ਅਕਸਰ ਦੇਖਦੇ ਹਾਂ ਅਸੀਂ ਵੀਡੀਓ ਦੇ ਵਿੱਚ, ਪੀਰ ਫਕੀਰ ਹੁੰਦੇ ਆ, ਖੁਸ਼ ਹੋ ਕੇ ਸਿੰਗਰ ਨੂੰ ਪਾ ਦਿੰਦੇ ਆ।
ਹਾਂਜੀ।
ਤੁਹਾਨੂੰ ਵੀ ਬਹੁਤ ਮਾਨ ਸਨਮਾਨ ਮਿਲਿਆ ਪੀਰਾਂ ਫਕੀਰਾਂ ਵੱਲੋਂ।
ਹਾਂਜੀ ਹਾਂ, ਬਹੁਤ ਸਨਮਾਨ ਮਿਲਿਆ ਜੀ, ਮੈਂ ਬਿਆਨ ਨਹੀਂ ਕਰ ਸਕਦਾ। ਬੀਬੀ ਬਿੰਦਰ ਦੇਵਾ ਜੀ ਬੇਸ਼ੱਕ ਇਸ ਦੁਨੀਆ 'ਤੇ ਨਹੀਂ ਰਹੇ, ਪਰ ਲੇਕਿਨ ਉਹਨਾਂ ਨੇ ਆਪਣੇ ਹੱਥੀਂ ਔਰ ਸਰਦਾਰ ਭਗਤ ਸੁਰਿੰਦਰ ਜੀ, ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਕਿਉਂਕਿ ਮੈਨੂੰ ਜਿੱਥੇ ਵੀ ਉਹ ਮਿਲਦੇ ਨੇ ਤੇ ਮੇਰੇ ਖਿਆਲ ਦੇ ਵਿੱਚ ਮੈਨੂੰ ਪੈਸਿਆਂ ਤੇ ਨਾਲ ਤਾਂ ਤੋਲਦੇ ਹੀ ਤੋਲਦੇ ਨੇ, ਔਰ ਮੈਨੂੰ ਉਹਨਾਂ ਨੇ ਮਾਈ ਦੇ ਦਰਬਾਰ 'ਚੋਂ ਸੋਨੇ ਦੀ ਮੁੰਦਰੀਆਂ ਦੇ ਪੈਸੇ ਮਾਈ ਦੀ ਰਹਿਮਤ ਹੈ ਜੀ।
ਕੀ ਕੀ ਐਸਾ ਉੱਥੇ ਗਾਉਂਦੇ ਹੋ ਕਿ ਉਹ ਇੰਨਾ ਪਿਆਰ ਦੇ ਦਿੰਦੇ ਆ? ਕਿਹੜੀ ਐਸੀ ਭੇਟ ਗਾਉਂਦੇ ਹੋ ਜਾਂ ਕਿਹੜੀ ਐਸੀ ਕਵਾਲੀ ਗਾਉਂਦੇ ਹੋ?
ਮੈਂ ਜਦੋਂ ਪਹਿਲੀ ਭੇਟ ਉਹਨਾਂ ਦੇ ਦਰਬਾਰ ਦੇ ਉੱਪਰ ਸ਼ੂਟ ਕੀਤੀ ਨਾ ਜੀ, ਕਿ ਮੇਰੀ ਕੀ ਔਕਾਤ ਤੇਰਾ ਜਾਗਾ ਕਰਾਉਣ ਦੀ, ਮੇਰਾ ਵਾਲੀਏ ਤੂੰ ਆਪ ਹੀ ਕਰਾਈ ਜਾਨੀ।
ਕਿਹੜੀ? ਥੋੜ੍ਹਾ ਜਿਹਾ ਥੋੜ੍ਹੇ ਬੋਲ ਹੋ ਜਾਵਣ, ਸੰਗਤ ਨੂੰ ਸੁਣਾਏ ਜਾਵਣ।
ਹੂੰ ਮੇਰੀ ਕੀ ਔਕਾਤ ਤੇਰਾ ਜਾਗਾ ਕਰਵਾਉਣ ਦੀ, ਸਾਡੀ ਕੀ ਔਕਾਤ ਤੇਰਾ ਜਾਗਾ ਕਰਵਾਉਣ ਦੀ, ਮੇਰਾ ਵਾਲੀਏ ਤੂੰ ਆਪ ਹੀ ਕਰਾਈ ਜਾਨੀ ਏ, ਸਾਡਾ ਤਾਂ ਬਸ ਇੱਕ ਨਾਂ ਹੋ ਰਿਹਾ ਹੈ, ਮੇਰਾ ਵਾਲੀਏ ਤੂੰ ਮੇਰਾ ਵਰਸਾਈ ਜਾਨੀ ਏ, ਵਾਲੀਏ ਤੂੰ ਮੇਰਾ ਵਰਸਾਈ ਜਾਨੀ ਏ।
ਕਿੰਨੇ ਭਜਨ ਹੁਣ ਤੱਕ ਜੋ ਆ ਚੁੱਕੇ ਆ ਮਾਰਕੀਟ ਦੇ ਵਿੱਚ ਤੁਹਾਡੇ?
ਮਾਰਕੀਟ ਦੇ ਵਿੱਚ ਮੇਰੇ ਬਹੁਤ ਸ਼ਬਦ ਜੋ ਲਾਂਚ ਹੋ ਚੁੱਕੇ ਨੇ ਜੀ, ਮੇਰੇ ਕੋਲ ਕੋਈ ਗਿਣਤੀ ਨਹੀਂ ਕਿ ਫਕੀਰਾਂ ਵਾਲਾ ਹਾਲ, ਫਕੀਰਾਂ ਵਾਲਾ ਬਾਣਾ, ਜਿਹੜੀ ਕਿ ਹੁਣ ਥੋੜ੍ਹੇ ਦਿਨ ਹੋ ਗਏ ਪਹਿਲਾਂ ਕਵਾਲੀ ਰਿਲੀਜ਼ ਹੋਈ ਹੈ ਸੰਦਲੀ ਨੈਣ, ਅਤੇ ਹੁਣ ਜੋ ਲੇਟੈਸਟ ਚਾਰ ਜੁਲਾਈ ਅਗਸਤ ਨੂੰ ਜੋ ਕਿ ਮੇਰੀ ਜੋ ਨਵੀਂ ਭੇਟ ਰਿਲੀਜ਼ ਕੀਤੀ ਹੈ ਸਾਡੇ ਵੱਡੇ ਵੀਰ ਸੋਨੂ ਭਾਜੀ ਹੋਣਾ ਨੇ, ਮਿੱਤਲ ਸਾਹਿਬ ਜੀ ਹੋਣਾ ਨੇ, ਔਰ ਉਹ ਭੇਟ ਟੀ ਟਰੈਕ ਮਿਊਜ਼ਿਕ ਵੱਲੋਂ ਰਿਲੀਜ਼ ਹੋਈ ਹੈ।
ਕਿਹੜੀ ਭੇਟ ਨਵੀਂ ਆਈ ਹੈ ਤੁਹਾਡੀ?
ਮੇਰੀ ਮਾਂ ਦੇ ਰੰਗ ਨਿਆਰੇ ਜੀ ਭਗਤੋ, ਮੇਰੀ ਮਾਂ ਦੇ ਰੰਗ ਨਿਆਰੇ।
ਕਦੋਂ ਰਿਲੀਜ਼ ਹੋਈ ਹੈ?
ਇਹ ਚਾਰ ਚਾਰ ਅਗਸਤ ਨੂੰ ਰਿਲੀਜ਼ ਹੋਈ ਹੈ।
ਸਾਵਨ ਦੇ ਚਾਲੇ ਆਏ, ਮਾਈ ਦੇ ਚਾਲੇ ਚੱਲ ਰਹੇ ਆ, ਉਹਦੇ ਚਲਦੇ ਭੇਟ ਰਿਲੀਜ਼ ਕੀਤੀ ਹੈ।
ਹਾਂਜੀ ਹਾਂ, ਹਾਂਜੀ ਹਾਂਜੀ ਇਸੇ ਖੁਸ਼ੀ ਵਿੱਚ ਸਾਨੂੰ ਬੜੀ ਦੇਰ ਬਾਅਦ, ਕਿਉਂਕਿ ਮੇਰੀ ਮਿਸਿਜ ਦੀ ਖੁਆਇਸ਼ ਸੀ ਕਿ ਉਹ ਕੋਈ ਨਾ ਕੋਈ ਮਹਾਮਾਈ ਦੀ ਭੇਟ ਜੋ ਹੈ ਉਹ ਕੀਤੀ ਜਾਵੇ ਅਸੀਂ ਉਹਦੀਆਂ।
ਉਹ ਦੋ ਬੋਲ ਵੀ ਸੁਣਾਏ ਜਾਵਣ।
ਹੂੰ ਮੇਰੀ ਮਾਂ ਦੇ ਰੰਗ ਨਿਆਰੇ ਜੀ ਭਗਤੋ, ਮੇਰੀ ਮਾਂ ਦੇ ਰੰਗ ਨਿਆਰੇ, ਮੇਰੀ ਮਾਂ ਦੇ ਰੰਗ ਨਿਆਰੇ ਜੀ ਭਗਤੋ, ਮਾਂ ਦੇ ਰੰਗ ਨਿਆਰੇ, ਜਿਸ ਤੇ ਕਰਦੀ ਨਜ਼ਰ ਮਿਹਰ ਦੀ, ਜਿਸ ਤੇ ਕਰਦੀ ਨਜ਼ਰ ਮਿਹਰ ਦੀ, ਕਰਦੀ ਵਾਰੇ ਨਿਆਰੇ, ਮੇਰੀ ਮਾਂ ਦੇ ਰੰਗ ਨਿਆਰੇ ਜੀ ਭਗਤੋ, ਮਾਂ ਦੇ ਰੰਗ ਨਿਆਰੇ।
ਹੋਰ ਕਿਹੜੇ ਭਜਨ ਤੁਸੀਂ ਹੁਣ ਤੱਕ ਜਿਹੜਾ ਸੰਗਤਾਂ ਵੱਲੋਂ ਪਿਆਰ ਮਿਲ ਚੁੱਕਿਆ ਆ, ਕੋਈ ਪਹਿਲੇ ਕੋਈ ਜ਼ਿਆਦਾ ਪਿਆਰ ਮਿਲੇ, ਕਿੰਨੇ ਵਿਊ ਹੁਣ ਤੱਕ ਆ ਚੁੱਕੇ ਉਸ ਭਜਨ ਦੇ, ਕੋਈ ਐਸਾ ਭਜਨ ਹੋਊਗਾ?
ਹਾਂਜੀ ਹਾਂ, ਮੈਂ ਮੇਰੇ ਬਹੁਤ ਸ਼ਬਦ ਨੇ ਜੀ ਜਿਹੜੇ ਜਿਨ੍ਹਾਂ ਦੇ ਬਹੁਤ ਵਿਊਜ਼ ਨੇ, ਜਿੱਦਾਂ ਕਿ ਆਪਣਾ ਕਿ ਬਾਣਾ ਉਦੋਂ ਮੈਂ ਫਕੀਰੀ ਵਾਲਾ ਪਾ ਲਿਆ ਜਦੋਂ ਤੇਰੀ ਮੋਹਰ ਲੱਗ ਗਈ, ਪਾਈਆਂ ਮੁੰਦਰਾਂ ਤੇ ਭੇਸ ਵਟਾ ਲਿਆ ਜਦੋਂ ਤੇਰੀ ਮੋਹਰ ਲੱਗ
ਰਾਜਦੀਪ ਅਟਵਾਲ ਜੀ, ਜ਼ਿੰਦਗੀ ਵਿੱਚ ਇੱਦਾਂ ਵੀ ਹੋਇਆ ਨਾ ਮੋੜ ਕਿ ਕਦੀ ਦੁੱਖ ਤੇ ਕਦੀ ਸੁੱਖ ਹਮੇਸ਼ਾ ਜ਼ਿੰਦਗੀ ਵਿੱਚ ਆਉਂਦੇ ਹੀ ਆ।
ਗਈ। ਜੀ।
ਕਈ ਵਾਰ ਇੱਦਾਂ ਦਾ ਵੀ ਮਨ ਟੁੱਟਿਆ ਹੈ ਕਿ ਫਿਰ ਉਸ ਵੇਲੇ ਕੌਣ ਤੁਹਾਡਾ ਸਾਥ ਦਿੱਤਾ ਹੈ?
ਜੀ ਉਸ ਟਾਈਮ 'ਤੇ ਜੀ ਮੇਰੀ ਮਾਂ ਮੇਰੇ ਸੱਚੀਆਂ ਜੋਤਾਂ ਵਾਲੀ, ਉਹਨਾਂ ਨੇ ਮੈਨੂੰ ਕਦੇ ਨਹੀਂ ਲੁੱਟਣ ਦਿੱਤਾ। ਔਰ ਸਾਰੇ ਜਿੰਨੇ ਵੀ ਰਿਸ਼ਤੇਦਾਰ ਨੇ ਮੇਰਾ ਬਹੁਤ ਮੈਨੂੰ ਲਵ ਕਰਦੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਜਿੰਨੇ ਵੀ ਮਹਾਂਪੁਰਸ਼ ਨੇ, ਮੈਂ ਨਾ ਕਿੰਨਿਆਂ ਕੁ ਦੇ ਬਿਆਨ ਕਰਾਂ, ਮੈਂ ਬਿਆਨ ਨਹੀਂ ਕਰ ਸਕਦਾ, ਪਰ ਲੇਕਿਨ ਸਭ ਤੋਂ ਵੱਧ ਮੇਰਾ ਸਾਥ ਦਿੱਤਾ ਜੋ ਹੈ ਵੀ ਬਿੰਦਰ ਦੇਵਾ ਜੀ, ਭਗਤ ਸੁਰਿੰਦਰ ਜੀ ਭੱਟੀਆਂ ਵਾਲੇ ਲੁਧਿਆਣਾ ਤੋਂ, ਅਤੇ ਸਾਈਂ ਰਮੇਸ਼ ਅਲੀ ਜੀ ਆਪਣੇ ਫਿਲੌਰ ਸ਼ਹਿਰ ਤੋਂ, ਔਰ ਬਾਬਾ ਜੀ ਝਿੰਗੜਾਂ ਵਾਲੇ, ਬਾਬਾ ਪਿਆਰਾ ਜੀ ਫਗਵਾੜੇ ਤੋਂ, ਔਰ ਕਾਫੀ ਰੂਹਾਂ ਜਿਹੜੀਆਂ ਕਿ ਸਾਈਂ ਕੁਲਵਿੰਦਰ ਜੀ ਸਤਲੁਜ ਦਰਿਆ ਵਾਲੇ, ਜਿਹੜੇ ਕਿ ਅਕਸਰ ਮੈਨੂੰ ਬਹੁਤ ਪਿਆਰ ਦਿੰਦੇ ਨੇ, ਔਰ ਉਹਨਾਂ ਦੇ ਗੁਰੂ ਜੀ ਬਿੱਟੂ ਜੀ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤੁਸੀਂ ਕਿੰਨੇ ਸਾਲ ਤੋਂ ਗਾ ਰਹੇ ਹੈਗੇ ਹੋ?
ਮੈਨੂੰ ਇਸ ਫੀਲਡ ਵਿੱਚ ਤਕਰੀਬਨ ਪੱਚੀ ਕੁ ਸਾਲ ਹੋ ਗਏ ਜੀ, ਔਰ ਮੈਨੂੰ ਹੁਣ ਜੋ ਖੁਸ਼ੀ ਮਹਿਸੂਸ ਹੋ ਰਹੀ ਹੈ ਮਾਂ ਦੇ ਦਰਬਾਰ ਤੋਂ, ਮਾਂ ਦੀ ਭੇਟ ਕਰਕੇ, ਅਤੇ ਮੈਨੂੰ ਬਹੁਤ ਜ਼ਿਆਦਾ ਲਵ ਮਿਲ ਰਿਹਾ ਹੁਣ ਲੋਕਾਂ ਵੱਲੋਂ, ਦੋਸਤਾਂ ਮਿੱਤਰਾਂ ਵੱਲੋਂ। ਮੈਂ ਬਹੁਤ ਬਹੁਤ ਧੰਨਵਾਦ।
ਪਿਛਲੇ ਚਾਰ ਸਾਲ ਪਹਿਲੇ ਲੋਕਡਾਊਨ ਲੱਗਿਆ ਸੀ। ਲੋਕਡਾਊਨ ਦੇ ਵਿੱਚ ਕਾਫੀ ਸਿੰਗਰ ਜੋ ਕਿ ਮਜਬੂਰ ਹੋ ਗਏ ਸੀ, ਉਹਨਾਂ ਨੂੰ ਪ੍ਰੋਗਰਾਮ ਨਹੀਂ ਮਿਲ ਰਹੇ ਸੀ, ਤਾਂ ਫਿਰ ਕਿਸ ਤਰ੍ਹਾਂ ਉਹ ਜ਼ਿੰਦਗੀ ਕਿਸ ਤਰ੍ਹਾਂ ਹੈਂਡਲ ਕੀਤੀ ਤੁਸੀਂ?
ਮੇਰੇ ਜੀ ਤਕਰੀਬਨ ਲੋਕਡਾਊਨ ਦੇ ਵਿੱਚ ਵੀ ਦੋ ਜਾਗਰਣ ਮਾਈ ਦੇ ਲੱਗੇ, ਮਾਈ ਨੇ ਜਿੱਥੇ ਸਾਡੀ ਹਾਜ਼ਰੀ ਲਵਾਈ ਦੋ ਜਗਰਾਤਿਆਂ ਵਿੱਚ।
ਅੱਛਾ ਜੀ। ਅੱਛਾ, ਮਾਂ ਮਾਂ ਮਾਈ ਦੀ ਕਿਰਪਾ ਹੋਈ ਲੋਕਡਾਊਨ ਦੇ ਵਿੱਚ, ਕੰਮ 'ਚ ਕੋਈ ਫਰਕ ਨਹੀਂ ਪਿਆ?
ਹਾਂ, ਮਾਂ ਉਹ ਮਾਤਾ ਨੇ ਮੈਂ ਨਹੀਂ, ਕੰਮ 'ਤੇ ਕੋਈ ਫਰਕ ਨਹੀਂ ਪਿਆ ਜੀ, ਇਹ ਮਾਈ ਦੀ ਮੌਜ ਹੈ ਸਾਰੀ, ਉਹਨੇ ਸਾਡੀਆਂ ਹਾਜ਼ਰੀਆਂ ਲੱਗਦੀਆਂ ਨੇ, ਲੱਗੀ ਜਾਣੀਆਂ ਨੇ, ਇਹ ਮਾਈ ਦੀ ਰਹਿਮਤ ਹੈ ਜੀ। ਔਰ ਸਾਡੇ ਬਾਬਾ ਜੀ, ਬਾਬਾ ਸਿੱਧਮਾ ਸਿੱਧਮ ਤੋਂ, ਸਿੱਧਮਤਾਲ ਤੋਂ, ਉਹਨਾਂ ਦੇ ਬਹੁਤ ਦੇਣੀ ਆ, ਜਿਨ੍ਹਾਂ ਨੇ ਕਿ ਉਹ ਵੀ ਬਹੁਤ ਮੈਨੂੰ ਪਿਆਰ ਬਖਸ਼ਦੇ ਨੇ।
ਰਾਜਦੀਪ ਜੀ, ਕਿਹੜਾ ਕਿਹੜਾ ਭਜਨ ਔਰ ਕਿਹੜੀ ਕਿਹੜੀ ਕਵਾਲੀ ਤੁਹਾਡੀ ਮਸ਼ਹੂਰ ਹੋਈ ਹੈ, ਤਾਂ ਦੋ ਸ਼ਬਦ ਸੰਗਤਾਂ ਨੂੰ ਸੁਣਾਇਆ ਜਾਵੇ।
ਹਾਂਜੀ, ਸਾਡੀ ਕਵਾਲੀ ਜਿਹੜੀ ਤਨੀਸ਼ਾ ਮਿਊਜ਼ਿਕ ਐਸ ਮੋਗਾ ਵੱਲੋਂ ਰਿਲੀਜ਼ ਕੀਤੀ, ਉਹਦੇ ਤਕਰੀਬਨ ਇਕਵੰਜਾ ਹਜ਼ਾਰ ਵਿਊ ਲੋਕਾਂ ਨੇ ਉਹ ਮੈਨੂੰ ਹੈਲੋ ਹਾਈ ਕੀਤੀ ਹੈ, ਮੈਂ ਬਹੁਤ ਦੇਣੀ ਉਹਨਾਂ ਦਾ। ਉਸ ਕਵਾਲੀ ਦੇ ਬੋਲ ਮੈਂ ਤੁਹਾਡੇ ਰੂਬਰੂ ਕਰ ਰਿਹਾ, ਜਰਾ ਗੌਰ। ਮੰਗਤਾ ਤੇਰੇ ਦਰ ਦਾ ਸਾਈਆਂ ਆਇਆ ਇੱਕ ਸਵਾਲ, ਜੋ ਮੰਗਿਆ ਸੋ ਤੂੰ ਹੀ ਦਿੱਤਾ, ਤੇ ਅੱਜ ਵੀ ਨੀ ਜਾਣਾ ਖਾਲੀ, ਤੇ ਅੱਜ ਵੀ ਨੀ ਜਾਣਾ ਖਾਲੀ। ਮੰਨ ਜਾ ਮੰਨ ਜਾ ਸੱਜਣਾ ਤੂੰ ਕਿਉਂ ਕਰੇ ਨ ਅੜੀਆਂ ਵੇ, ਸਾਡੇ ਤਾਂ ਸੰਦਲੀ ਨੈਣਾਂ ਨੇ, ਸਾਡੇ ਤਾਂ ਸੰਦਲੀ ਨੈਣਾਂ ਨੇ ਬਿਨ ਸਾਵਣ ਲਾਈਆਂ ਝੜੀਆਂ ਨੇ। ਮੰਨ ਜਾ ਮੰਨ ਜਾ ਸੱਜਣਾ ਤੂੰ ਕਿਉਂ ਕਰੇ ਨ ਅੜੀਆਂ ਵੇ।
ਬਹੁਤ ਸੋਹਣਾ ਭਜਨ ਹੈ। ਤੁਸੀਂ ਇਹ ਭਜਨ ਕਿੱਥੇ ਰਿਲੀਜ਼ ਹੋਇਆ ਸੀ ਤੁਹਾਡਾ?
ਇਹ ਆਪਣੇ ਅਸੀਂ ਰਿਲੀਜ਼ ਕੀਤਾ ਸੀ ਜੀ ਪਿਛਲੇ ਸਾਲ ਅਸੀਂ, ਔਰ
ਕਿਹੜੀ ਜਗ੍ਹਾ ਰਿਲੀਜ਼ ਹੋਇਆ ਸੀ?
ਇਹ ਅਸੀਂ ਆਪਣੇ ਮੋਗਾ ਦੇ ਵਿੱਚ ਜਾ ਕੇ ਕੰਪਨੀ ਵਾਲਿਆਂ ਨਾਲ ਅਸੀਂ ਬੈਠ ਕੇ ਉੱਥੇ ਵੀ।
ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਭਜਨ ਬਾਰੇ, ਕਿ ਸੰਦਲੀ ਇਹ ਭਜਨ ਕਰਨਾ ਕਿਸ ਤਰ੍ਹਾਂ, ਇਹ ਰਾਈਟਰ ਵੱਲੋਂ ਕਿਸੇ ਦਿੱਤਾ ਗਿਆ ਸੀ ਜਾਂ ਆਪ ਹੀ ਲਿਖਿਆ?
ਨਹੀਂ, ਰਾਈਟਰ ਨੇ ਅਹ, ਸਾਡੇ ਰਿਸ਼ਤੇਦਾਰ ਨੇ ਜੀ ਉਹ, ਜਿਨ੍ਹਾਂ ਦਾ ਇਹ ਜਿਨ੍ਹਾਂ ਦਾ ਸ਼ਬਦ ਹੈ ਨਾ ਇਹ ਦੀਪ ਮੋਗਾ ਜੀ, ਉਹ ਸਾਡੇ ਰਿਸ਼ਤੇਦਾਰ ਨੇ।
ਕੀ ਨਾਮ ਹੈ? ਅੱਛਾ ਦੀਪ, ਅੱਛਾ ਦੀਪ ਮੋਗਾ ਜੀ ਵੱਲੋਂ ਲਿਖਿਆ ਗਿਆ ਸੀ।
ਹਾਂਜੀ ਹਾਂ, ਤੇ ਉਹ ਹਾਂ ਲਿਖਿਆ ਗਿਆ, ਹਾਂਜੀ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ ਮੇਰੀ ਜ਼ਿੰਦਗੀ ਵਿੱਚ, ਅੱਗੇ ਗਾਂਹ ਨੂੰ ਵਧਣ ਲਈ ਮੈਨੂੰ ਉਹਨਾਂ ਨੇ ਪ੍ਰੇਰਿਤ ਕੀਤਾ ਜੀ ਹੋਰ ਜ਼ਿਆਦਾ।
ਕਿੰਨੇ ਕਿੰਨੇ ਭਜਨ ਔਰ ਕਿੰਨੇ ਜੋ ਮਹਾਮਾਈ ਦੀਆਂ ਭੇਟਾਂ ਲਿਖ ਕੇ ਦਿੱਤੀਆਂ ਦੀਪ ਜੀ ਨੇ?
ਉਹ ਇਹ ਇੱਕ ਆ ਜੀ, ਉਸ ਤੋਂ ਬਾਅਦ 'ਚ ਹੁਣ ਅੱਗੇ ਪ੍ਰੋਸੀਜਰ ਚੱਲ ਰਹੇ ਨੇ।
ਕੀ ਕਹੋਗੇ ਸੰਗਤ ਨੂੰ ਲਾਸਟ ਵਿੱਚ?
ਲਾਸਟ ਵਿੱਚ ਮੈਂ ਇਹੀ ਕਹਾਂਗਾ ਕਿ ਜਿਸ ਦੇ ਨਾਲ ਵੀ ਮਰਜ਼ੀ ਜੁੜੋ, ਪਰ ਲੇਕਿਨ ਜੁੜੋ ਜ਼ਰੂਰ ਕਿਸੇ ਨਾ ਕਿਸੇ ਧਾਰਮਿਕ ਲਾਈਨ ਦੇ ਨਾਲ, ਕਿਸੇ ਨਾਲ ਜੁੜੋ, ਉਹਦੀਆਂ ਬਖਸ਼ਿਸ਼ਾਂ, ਉਹਦੀਆਂ ਰਹਿਮਤਾਂ ਨੇ। ਆਹ ਸਾਰਾ ਸੰਸਾਰ ਹੀ ਉਹਦਾ ਹੈ ਔਰ ਉਹਦੀਆਂ ਰਹਿਮਤਾਂ, ਉਹਦੀਆਂ ਬਖਸ਼ਿਸ਼ਾਂ। ਸਵੇਰੇ ਉੱਠ ਕੇ ਆਦਮੀ ਨੂੰ ਹਰ ਇੱਕ ਨੂੰ ਧੰਨਵਾਦ ਕਰਨਾ ਚਾਹੀਦਾ ਕਿ ਮਾਲਕਾ ਤੇਰਾ ਲੱਖ ਲੱਖ ਸ਼ੁਕਰ ਹੈ ਜਿਹੜੀ ਸਾਨੂੰ ਅੱਜ ਦੀ ਦਿਨ ਤੂੰ ਸਾਨੂੰ ਦਿਖਾਇਆ ਸੀ। ਬਹੁਤ ਬਹੁਤ ਰਿਣੀ ਹੈ।
ਦੇਖ ਸਕਦੇ ਹੋ ਸਾਡੇ ਨਾਲ ਸੀ ਰਾਜਦੀਪ ਅਟਵਾਲ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਬੜਾ ਸੰਘਰਸ਼ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਸਕੂਲ ਤੋਂ ਫਿਰ ਕਾਲਜ ਵਿੱਚ ਗਿਆ, ਕਾਲਜ ਤੋਂ ਬਾਅਦ ਮੈਂ ਆਪਣਾ ਫਿਰ ਫਿਲੌਰ ਸ਼ਹਿਰ ਦੇ ਵਿੱਚ ਆਪਾਂ ਸ਼ਿਫਟ ਹੋਏ। ਉਸ ਤੋਂ ਬਾਅਦ ਸਿੰਗਿੰਗ ਲਾਈਨ ਦੇ ਵਿੱਚ ਜਿਸ ਤਰ੍ਹਾਂ ਮਹਾਮਾਈ ਦੀ ਭੇਟਾਂ ਗਾਈਆਂ, ਤਾਂ ਅੱਜ ਮੈਂ ਬਹੁਤ ਹੀ ਮਹਾਮਾਈ ਦੀ ਕਿਰਪਾ ਦੇ ਨਾਲ ਅੱਜ ਬਹੁਤ ਵਧੀਆ ਸਟੇਜਾਂ ਦੇ ਉੱਤੇ ਗਾ ਰਿਹਾ, ਮਈਆ ਭਗਵਾਨ ਜੀ ਦੀ ਸਟੇਜ ਦੇ ਉੱਤੇ ਵੀ ਲਗਾਤਾਰ ਹਾਜ਼ਰੀ ਲਗਾ ਰਿਹਾ। ਤਾਂ ਫਿਲੌਰ ਸ਼ਹਿਰ ਦੇ ਵਿੱਚ ਕੀ ਆਲ ਇੰਡੀਆ ਦੇ ਵਿੱਚ ਮੈਨੂੰ ਬਹੁਤ ਪਿਆਰ ਮਿਲ ਰਿਹਾ ਤੇ ਬਹੁਤ ਸੰਘਰਸ਼ ਕੀਤਾ ਹੈਗਾ ਜ਼ਿੰਦਗੀ ਦੇ ਵਿੱਚ। ਤਾਂ ਇਹਨਾਂ ਨੇ ਸੁੰਦਰ ਸੁੰਦਰ ਭੇਟਾਂ ਵੀ ਗਾਈਆਂ, ਨਵਾਂ ਭਜਨ ਵੀ ਇਹਨਾਂ ਦਾ ਜੋ ਆਇਆ ਉਹ ਵੀ ਸੁਣਾ ਕੇ ਦਰਸ਼ਕਾਂ ਦੇ ਰੂਬਰੂ ਕੀਤਾ ਤੁਹਾਡੇ। ਤਾਂ ਫਿਰ ਹੋਰ ਵੀ ਨਵੇਂ ਭਜਨ ਅੱਗੇ ਆ ਰਹੇ, ਇਹਨਾਂ ਨੂੰ ਪਿਆਰ ਦਿਓ। ਰਾਜਦੀਪ ਅਟਵਾਲ ਜੀ ਜੋ ਫਿਲੌਰ ਵਾਲੇ, ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਸੰਘਰਸ਼ ਕਰ ਸਕਣ ਤਾਂ ਵਧੀਆ ਲੈਵਲ ਦੇ ਉੱਤੇ ਗਾ ਸਕਣ। ਤੁਸੀਂ ਦੇ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਮੈਂ ਸੰਦੀਪ ਚੜਾ, ਸ਼ੁਕਰੀਆ, ਧੰਨਵਾਦ।